ਕਿੰਨੀ ਵਾਰ ਹੱਥ ਹੌਲਾ ਕਰਾ ਲਿਆ ਤੁਸੀਂ?
ਅਸੀਂ ਅੱਜ ਤੋਂ ਸੱਤ ਅੱਠ ਮਹੀਨੇ ਪਹਿਲਾਂ ਆਏ ਸੀ।
ਹੂੰ।
ਮੇਰੇ ਨਾ ਸਕੂਟਰ ਤੋਂ ਡਿੱਗ ਕੇ ਸੱਟ ਲੱਗੀ ਸੀ।
ਸਕੂਟੀ ਤੋਂ ਡਿੱਗ ਕੇ?
ਸਕੂਟਰ ਤੋਂ ਡਿੱਗ ਕੇ ਸਲਿੱਪ ਕਰ ਗਿਆ ਸੀ ਤੇ ਫਿਰ ਸਾਨੂੰ ਕਿਸੇ ਤੋਂ ਪਤਾ ਲੱਗਿਆ, ਐਡ ਦੇਖੀ ਅਸੀਂ ਇਹਨਾਂ ਦੀ ਨਾ, ਤੇ ਫਿਰ ਇਹਨਾਂ ਕੋਲੇ ਅਸੀਂ ਆਏ ਤੇ ਕੋਈ ਦਵਾਈ ਨਹੀਂ ਲਈ, ਕੁਛ ਨਹੀਂਗਾ, ਬਿਲਕੁਲ ਫਰਕ ਪੈ ਗਿਆ।
ਹੂੰ। ਸਿਰਫ ਹੱਥ ਹੌਲੇ ਨਾਲ ਹੀ ਫਰਕ?
ਸਿਰਫ ਹੱਥ ਵਾਲੇ ਨਾਲ ਫਰਕ ਪੈ ਗਿਆ। ਦਿੱਕਤ ਕੁਛ ਨਹੀਂ, ਮੇਰੀ ਨਾ ਇਹ ਸੱਟ ਲੱਗੀ ਸੀ ਹੱਡੀ ਦੇ ਉੱਪਰ ਸਿਰਫ।
ਗੋਡੇ ਉੱਤੇ?
ਹਾਂ, ਐਕਸਰੇ ਕਰਵਾ ਲਏ, ਉਹ ਕਹਿੰਦੇ ਫਿਜ਼ੀਓਥੈਰੇਪੀ ਕਰਾਓ, ਕੁਛ ਨਹੀਂ ਸੀ ਹੋਇਆ।
ਹੂੰ।
ਤੇ ਸਿਰਫ ਮੈਡੀਸਨ ਦੇ ਗਏ, ਮੈਡੀਸਨ ਦਾ ਮੈਨੂੰ ਕੋਈ ਅਸਰ ਨਹੀਂ ਸੀ ਹੋਇਆ।
ਹਜ਼ਾਰਾਂ ਰੁਪਈਆ ਖਰਾਬ ਕਰਕੇ ਵੀ।
ਹਜ਼ਾਰਾਂ ਰੁਪਈਆ, ਬਹੁਤ ਪੈਸੇ ਖਰਾਬ ਕੀਤੇ ਨੇ ਮੈਂ।
ਹੂੰ।
ਪਰ ਹੱਡੀ ਦੇ ਉੱਤੇ ਥੋੜੀ ਸਵੈਲਿੰਗ ਸੀਗੀ। ਇਹਨਾਂ ਦੀ ਐਡ ਦੇਖੀ ਅਸੀਂ ਕਿ ਚਲੋ ਹੁਣ ਇੱਥੇ ਟਰਾਈ ਕਰ ਲੈਂਦੇ ਆ, ਤੇ ਉਸ ਤੋਂ ਬਾਅਦ ਕੋਈ ਪ੍ਰੋਬਲਮ ਨਹੀਂ ਹੈਗੀ।
ਅਸੀਂ ਇੱਥੇ ਪੰਦਰਾਂ ਦਿਨ ਹੋ ਗਏ ਸਾਨੂੰ ਇੱਥੇ ਆਉਂਦੇ ਜਾਂਦੇ ਨੂੰ। ਮੈਂ ਵਿੱਚ ਦੀ ਹਟ ਗਿਆ ਸੀਗਾ, ਮੈਂ ਠੀਕ ਹੋ ਗਿਆ ਸੀਗਾ, ਵਾਰੀ ਫੇਰ ਹੋ ਗਿਆ ਮੈਨੂੰ।
ਹੂੰ। ਹੂੰ।
ਤੇ ਮੇਰੇ ਇਹਨਾਂ ਬਾਬਾ ਜੀ ਨੇ ਮੈਨੂੰ ਕਿਹਾ ਵੀ ਸੀਗਾ ਵੀ ਮੈਂ ਤੁਸੀਂ ਆਈ ਜਾਓ ਅਜੇ ਦੋ ਚਾਰ ਦਿਨ ਹੋਰ। ਫਿਰ ਹੁਣ ਮੈਂ ਦੁਬਾਰੀ ਫੇਰ ਆਉਣ ਲੱਗਿਆ ਮੈਂ, ਹੁਣ ਫੇਰ ਠੀਕ ਮੈਂ। ਹੁਣ ਪੰਜ ਹੱਥ ਵਾਲੇ ਅੱਜ ਛੇਵਾਂ ਹੋ ਗਿਆ ਮੇਰਾ।
ਹਾਂਜੀ।
ਅੱਗੇ ਮੈਂ ਪੰਜ ਛੇ ਅੱਗੇ ਅੱਗੇ ਕਰਾ ਗਿਆ ਸੀ ਮੈਂ।
ਠੀਕ ਹੈ ਜੀ।
ਉਹ ਪੰਜਾਂ ਛੇਆਂ ਦਿਨਾਂ ਦੇ ਵਿੱਚ ਹੀ ਮੈਂ ਉਹ ਫੇਰ ਠੀਕ ਹੋ ਗਿਆ ਸੀ।
ਹੂੰ।
ਮਾੜਾ ਜਿਹਾ ਚੱਕਰ ਆ ਕੇ ਪਿੱਛੇ ਡਿੱਗ ਪੈਂਦਾ ਸੀ ਮੈਂ।
ਓਏ ਹੋਏ, ਹੂੰ।
ਮੇਰੇ ਤੋਂ ਕੋਈ ਚੱਕਦਾ ਨਹੀਂ ਸੀ ਮੈਨੂੰ ਕੋਈ, ਲੱਤਾਂ ਦੇ ਭਾਰ ਨਾ ਆਵੇ, ਉਲਟੀਆਂ ਆਉਣ, ਬਹੁਤ ਬੁਰਾ ਹਾਲ ਹੁੰਦਾ ਸੀ ਮੇਰਾ। ਫਿਰ ਮੈਨੂੰ ਕਹਿੰਦੇ ਕਿਸੇ ਕੋਈ ਜਨਾਨੀ ਇੱਥੋਂ ਕਰਾ ਕੇ ਗਈ ਹੱਥ ਵਾਲਾ, ਉਹਨੇ ਮੈਨੂੰ ਦੱਸਿਆ ਜੀ ਵੀ ਤੁਸੀਂ ਉੱਥੇ ਕਰਾ ਕੇ ਆਓ ਜਾ ਕੇ, ਵੀ ਉੱਥੋਂ ਠੀਕ ਹੋਊਗਾ।
ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਸਿਟੀ ਹੈਡਲਾਈਨਸ ਤੇ ਮੈਂ ਅੰਬਰਵੀਰ। ਅੱਜ ਤੁਹਾਨੂੰ ਲੁਧਿਆਣੇ ਦੇ ਇੱਕ ਐਸੀ ਜਗ੍ਹਾ ਤੇ ਲੈ ਕੇ ਆਇਆ, ਜੇਕਰ ਤੁਸੀਂ ਵੀ ਪੁਰਾਣੇ ਸਰਵਾਈਕਲ ਤੋਂ ਦੁਖੀ ਹੋ, ਤੁਹਾਡਾ ਜਿਹੜਾ ਸਰਵਾਈਕਲ ਨਹੀਂ ਠੀਕ ਹੋ ਰਿਹਾ, ਤੁਹਾਨੂੰ ਇੱਕ ਐਸੀ ਜਗ੍ਹਾ ਤੇ ਅੱਜ ਲੈ ਕੇ ਆਇਆ, ਤੁਹਾਨੂੰ ਅਹ, ਲੁਧਿਆਣਾ ਦੇ ਇੱਕ ਨੰਗਲ ਪਿੰਡ ਦੇ ਵਿੱਚ ਲੈ ਕੇ ਆਇਆ, ਜਿੱਥੇ ਕਾਫੀ ਪੁਰਾਣੇ ਸਮੇਂ ਤੋਂ ਜਿਹੜਾ ਹੱਥ ਹੌਲਾ ਕੀਤਾ ਜਾਂਦਾ ਹੈ। ਤੇ ਜਿਹੜਾ ਹੱਥ ਹੌਲਾ ਇਹ ਕਾਫੀ ਅ, ਵੱਖਰੇ ਹਿਸਾਬ ਨਾਲ ਜਿਹੜਾ ਹੱਥ ਹੌਲਾ ਕੀਤਾ ਜਾਂਦਾ। ਤੁਹਾਨੂੰ ਦੱਸ ਦਈਏ ਕਿ ਇੱਥੇ ਕੋਈ ਧਾਗਾ ਨਹੀਂ ਪਾਇਆ ਜਾਂਦਾ, ਕੋਈ ਤੁਹਾਨੂੰ ਦਵਾਈ ਨਹੀਂ ਜਿਹੜੀ ਦਿੱਤੀ ਜਾਂਦੀ, ਇੱਕ ਖੇਤੀਬਾੜੀ ਦੇ ਸੰਦ ਦੇ ਨਾਲ ਜਿਹੜਾ ਕੀ ਹੈ ਹੱਥ ਹੌਲਾ ਕੀਤਾ ਜਾਂਦਾ ਤੇ ਲੋਕਾਂ ਤੋਂ ਪਤਾ ਲੱਗਦਾ ਕਿ ਜਿਹੜਾ ਫਰਕ ਹੈ ਉਹ ਵੀ ਪੈਂਦਾ। ਤਾਂ ਸਮਾਂ ਥੋੜ੍ਹਾ ਜ਼ਿਆਦਾ ਖਰਾਬ ਨਹੀਂ ਕਰਦੇ, ਸਿੱਧਾ ਤੁਹਾਨੂੰ ਅੰਦਰ ਲੈ ਕੇ ਚੱਲਦੇ ਹਾਂ, ਗੱਲਬਾਤ ਕਰਾਉਂਦੇ ਹਾਂ ਵੀ ਕਿਵੇਂ ਜਿਹੜਾ ਹੱਥ ਹੌਲਾ ਅ, ਕੀਤਾ ਜਾਂਦਾ ਤੇ ਕਿੰਨੇ ਸਮੇਂ ਤੋਂ ਜਿਹੜਾ ਕੀ ਹੈ ਚੱਲਦਾ ਆ ਰਿਹਾ ਕਿ ਜਿਹੜਾ ਇਸ ਜਗ੍ਹਾ ਤੇ ਹੱਥ ਹੌਲਾ ਕਰਦੇ ਨੇ। ਮੈਮ, ਕਿੱਥੋਂ ਆਏ ਹੋ ਤੁਸੀਂ?
ਅਸੀਂ ਲੁਧਿਆਣੇ ਤੋਂ ਆਏ ਹਾਂ ਜੀ।
ਲੁਧਿਆਣੇ ਤੋਂ ਆਏ ਹੋ। ਤਾਂ ਮੈਮ, ਇੱਥੇ ਕਿੰਨੇ ਅ, ਕਿੰਨੀ ਵਾਰ ਹੱਥ ਹੌਲਾ ਕਰਾ ਲਿਆ ਤੁਸੀਂ?
ਅਸੀਂ ਅੱਜ ਤੋਂ ਸੱਤ ਅੱਠ ਮਹੀਨੇ ਪਹਿਲਾਂ ਆਏ ਸੀ।
ਹੂੰ।
ਮੇਰੇ ਨਾ ਸਕੂਟਰ ਤੋਂ ਡਿੱਗ ਕੇ ਸੱਟ ਲੱਗੀ ਸੀ।
ਸਕੂਟੀ ਤੋਂ ਡਿੱਗ ਕੇ?
ਸਕੂਟਰ ਤੋਂ ਡਿੱਗ ਕੇ ਸਲਿੱਪ ਕਰ ਗਿਆ ਸੀ।
ਹੂੰ।
ਤੇ ਉਸ ਤੋਂ ਬਾਅਦ ਅਸੀਂ ਡਾਕਟਰ ਕੰਗ ਕੋਲ ਗਏ।
ਹੂੰ।
ਉਸ ਤੋਂ ਬਾਅਦ ਅਸੀਂ ਗਏ ਡਾਕਟਰ ਜਗਰੂਪ ਕੋਲੇ, ਮਤਲਬ ਸਾਨੂੰ ਕੋਈ ਫਰਕ ਨਹੀਂ ਸੀ ਪਿਆ। ਤੇ ਫਿਰ ਸਾਨੂੰ ਕਿਸੇ ਤੋਂ ਪਤਾ ਲੱਗਿਆ, ਐਡ ਦੇਖੀ ਅਸੀਂ ਇਹਨਾਂ ਦੀ ਨਾ, ਤੇ ਫਿਰ ਇਹਨਾਂ ਕੋਲੇ ਅਸੀਂ ਆਏ ਤੇ ਕੋਈ ਦਵਾਈ ਨਹੀਂ ਲਈ, ਕੁਛ ਨਹੀਂਗਾ, ਬਿਲਕੁਲ ਫਰਕ ਪੈ ਗਿਆ।
ਹੂੰ। ਸਿਰਫ ਹੱਥ ਹੌਲੇ ਨਾਲ ਹੀ ਫਰਕ?
ਸਿਰਫ ਹੱਥ ਵਾਲੇ ਨਾਲ ਫਰਕ ਪੈ ਗਿਆ।
ਹੂੰ। ਤੇ ਦਿੱਕਤ ਕੀ ਸੀ ਆਪਾਂ ਨੂੰ?
ਦਿੱਕਤ ਕੁਛ ਨਹੀਂ, ਮੇਰੀ ਨਾ ਇਹ ਸੱਟ ਲੱਗੀ ਸੀ ਹੱਡੀ ਦੇ ਉੱਪਰ ਸਿਰਫ।
ਗੋਡੇ ਉੱਤੇ?
ਹਾਂ, ਐਕਸਰੇ ਕਰਵਾ ਲਏ, ਉਹ ਕਹਿੰਦੇ ਫਿਜ਼ੀਓਥੈਰੇਪੀ ਕਰਾਓ, ਕੁਛ ਨਹੀਂ ਸੀ ਹੋਇਆ।
ਹੂੰ।
ਤੇ ਸਿਰਫ ਮੈਡੀਸਨ ਦੇ ਗਏ, ਮੈਡੀਸਨ ਦਾ ਮੈਨੂੰ ਕੋਈ ਅਸਰ ਨਹੀਂ ਸੀ ਹੋਇਆ।
ਹਜ਼ਾਰਾਂ ਰੁਪਈਆ ਖਰਾਬ ਕਰਕੇ ਵੀ।
ਹਜ਼ਾਰਾਂ ਰੁਪਈਆ, ਬਹੁਤ ਪੈਸੇ ਖਰਾਬ ਕੀਤੇ ਨੇ ਮੈਂ।
ਹੂੰ।
ਹੈ ਪ੍ਰੋਬਲਮ ਕੋਈ ਵੀ ਨਹੀਂ ਸੀਗੀ, ਸਿਰਫ ਹੱਡੀ ਦੇ ਉੱਤੇ ਥੋੜੀ ਸਵੈਲਿੰਗ ਸੀਗੀ।
ਹੂੰ।
ਤੇ ਫਿਰ ਸਾਨੂੰ ਇਹਨਾਂ ਦੀ ਐਡ ਦੇਖੀ ਅਸੀਂ ਕਿ ਚਲੋ ਹੁਣ ਇੱਥੇ ਟਰਾਈ ਕਰ ਲੈਂਦੇ ਆ, ਤੇ ਉਸ ਤੋਂ ਬਾਅਦ ਕੋਈ ਪ੍ਰੋਬਲਮ ਨਹੀਂ ਹੈਗੀ।
ਹੂੰ। ਤੇ ਹੁਣ ਤਾਂ ਮੈਂ ਦੇਖਿਆ ਗੱਡੀ ਵੀ ਤੁਸੀਂ ਆਪ ਹੀ ਚਲਾ ਕੇ ਲਿਆਏ।
ਗੱਡੀ, ਸਕੂਟਰ ਸਾਰਾ ਕੁਛ, ਛਾਲਾਂ ਮਾਰਦੇ ਆ ਪੂਰੀਆਂ।
ਹੂੰ, ਹੁਣ ਨਹੀਂ ਕੋਈ ਦਿੱਕਤ?
ਕੋਈ ਦਿੱਕਤ ਨਹੀਂ, ਕੋਈ ਦਵਾਈ ਨਹੀਂ ਖਾਧੀ ਮੈਂ, ਪਰ ਮੈਂ ਪਰੇਸ਼ਾਨ ਹੋ ਗਈ ਸੀ ਦਵਾਈਆਂ ਖਾ ਖਾ ਕੇ। ਮੈਂ ਤਾਂ ਇਹ ਕਹੂੰਗੀ ਵੀ ਜਿਹਨੂੰ ਵੀ ਕੋਈ ਪ੍ਰੋਬਲਮ, ਇੱਥੇ ਤੁਸੀਂ ਆਓ।
ਹੂੰ।
ਤੇ ਇਦਾਂ ਹੀ ਇੱਥੇ ਨਾ ਕੋਈ ਆਇਆ ਸੀ ਹੁਸ਼ਿਆਰਪੁਰ ਤੋਂ, ਹਸਪੀਟਲ ਤੋਂ ਛੁੱਟੀ ਦਵਾ ਕੇ ਲਿਆਏ ਸੀ, ਉਹਨਾਂ ਨੂੰ ਸੀਗਾ ਸਰਵਾਈਕਲ।
ਹੂੰ। ਅੱਛਾ ਜੀ।
ਤੇ ਮੈਂ ਇੱਥੇ ਨਾਲੇ ਆਈ ਹੋਈ ਸੀ, ਉਹਨਾਂ ਨੂੰ ਚੱਕ ਚੁੱਕ ਕੇ ਗੱਡੀ ਚੋਂ ਬਾਹਰ ਕੱਢਿਆ ਸੀਗਾ।
ਹੂੰ।
ਤੇ ਇੱਥੋਂ ਬਿਲਕੁਲ ਖੁਸ਼ ਹੋ ਕੇ ਫਿਰ ਹੋ ਗਏ ਇੱਥੋਂ।
ਅੱਜ ਵੀ ਵਾਪਸ ਆਪਣੇ ਪੈਰਾਂ ਤੇ।
ਵਾਪਸ ਆਪਣੇ ਆਪ, ਹਾਂਜੀ। ਇੱਕ ਦੀ ਬਿਲਕੁਲ ਜਵਾੜਾ ਬਿਲਕੁਲ ਬੰਦ ਹੋਇਆ ਪਿਆ ਸੀ ਸਰਵਾਈਕਲ ਨਾਲ ਨਾ।
ਹੂੰ।
ਜੋ ਕੁਛ ਇੱਥੇ ਆ ਕੇ ਦੇਖਦੇ ਆ ਨਾ, ਨਹੀਂ ਆਪਾਂ ਇਹ ਕਹਿੰਦੇ ਪੜ੍ਹੇ ਲਿਖੇ ਬੰਦੇ, ਅਸੀਂ ਨਹੀਂ ਯਕੀਨ ਕਰਦੇ ਨਾ ਚੀਜ਼ਾਂ ਦੇ ਉੱਤੇ, ਤੇ ਨਹੀਂ, ਪਰ ਮੈਂ ਇਸ ਚੀਜ਼ ਨੂੰ ਬਹੁਤ ਮੰਨਦੀ ਹਾਂ।
ਹੂੰ। ਬਿਲਕੁਲ। ਫਰਕ ਜਿਹਨੂੰ ਫਰਕ ਪੈਂਦਾ।
ਮੈਨੂੰ ਕੋਈ ਦਵਾਈ ਨਹੀਂ, ਮੈਂ ਕੁਛ ਨਹੀਂ ਲੈ ਰਹੀ।
ਹਾਂ।
ਜਿਹੜਾ ਕੋਈ ਮੈਨੂੰ ਦੇਖ ਵੀ ਰਿਹਾ ਹੋਊਗਾ ਨਾ, ਉਹੀ ਕਹਿਣਗੇ ਵੀ ਹਾਂ, ਮੈਂ ਬਹੁਤ ਮੈਡੀਸਨ ਖਾਧੀ ਆ।
ਹੂੰ।
ਤੇ ਪ੍ਰੋਬਲਮ ਕੁਛ ਵੀ ਨਹੀਂ ਸੀਗੀ। ਉਹ ਜਿੱਦਾਂ ਮੈਂ ਐਕਟਿਵਾ ਤੋਂ ਟੇਢੀ ਹੋ ਕੇ ਗਿਰੀ ਨਾ, ਵੀ ਐਕਟਿਵਾ ਉਹ ਲੱਤ ਫੋਲਡ ਹੋ ਗਈ, ਸਿਰਫ ਉਹ ਹੱਡੀ ਤੇ ਸਵੈਲਿੰਗ ਸੀਗੀ।
ਹੂੰ। ਹੂੰ। ਤੇ ਇੱਥੋਂ ਇੱਥੇ ਆਉਣ ਤੋਂ ਬਾਅਦ ਫਰਕ?
ਇੱਥੋਂ ਬਿਲਕੁਲ ਸਹੀ ਆ ਮੈਂ ਬਿਲਕੁਲ।
ਠੀਕ।
ਹੁਣ ਤਾਂ ਟਰੱਕ ਕੀ, ਟਰਾਲੀ ਕੀ, ਟਰੈਕਟਰ ਸਭ ਕੁਝ ਚਲਾਉਣੀ ਆ।
<laughs> ਕਿਆ ਬਾਤ ਹੈ!
ਕੋਈ ਪ੍ਰੋਬਲਮ ਨਹੀਂ ਹੈਗੀ ਹੁਣ ਮੈਨੂੰ, ਕੋਈ ਪ੍ਰੋਬਲਮ ਨਹੀਂ।
ਹੁਣ ਨਹੀਂ ਕੋਈ ਦਿੱਕਤ।
ਨਹੀਂ।
ਸਾਡੇ ਨਾਲ ਬਾਬਾ ਜੀ ਮੌਜੂਦ ਨੇ, ਜਿਹੜੇ ਕਿ ਹੁਣੇ ਹੁਣੇ ਹੱਥ ਹੌਲਾ ਕਰਾ ਕੇ ਆਏ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਅਸੀਂ ਇੱਥੇ ਪੰਦਰਾਂ ਦਿਨ ਹੋ ਗਏ ਸਾਨੂੰ ਇੱਥੇ ਆਉਂਦੇ ਜਾਂਦਿਆਂ ਨੂੰ।
ਹੂੰ।
ਮੈਂ ਵਿੱਚ ਦੀ ਹਟ ਗਿਆ ਸੀਗਾ, ਮੈਂ ਠੀਕ ਹੋ ਗਿਆ ਸੀਗਾ ਵੀ ਉਹਦੇ ਕਰਕੇ ਫਿਰ ਨਾ ਮੈਂ ਦੁਬਾਰੀਏ ਫੇਰ ਹੋ ਗਿਆ ਮੈਨੂੰ।
ਹੂੰ। ਹੂੰ।
ਤੇ ਮੇਰੇ ਇਹਨਾਂ ਬਾਬਾ ਜੀ ਨੇ ਮੈਨੂੰ ਕਿਹਾ ਵੀ ਸੀਗਾ ਵੀ ਮੈਂ ਤੁਸੀਂ ਆਈ ਜਾਓ ਅਜੇ ਦੋ ਚਾਰ ਦਿਨ ਹੋਰ।
ਹਾਂਜੀ।
ਮੈਂ ਕਿਹਾ ਚੱਲ ਠੀਕ ਆ ਵੀ ਚੱਲ ਮੈਂ ਫੇਰ ਹਟ ਗਿਆ।
ਹੂੰ।
ਫਿਰ ਉਹ ਹੁਣ ਮੈਂ ਦੁਬਾਰੀਏ ਫੇਰ ਆਉਣ ਲੱਗਿਆ ਮੈਂ, ਹੁਣ ਫੇਰ ਠੀਕ ਮੈਂ, ਹੁਣ ਨੋਰਮਲ ਜਮਾਂ ਹੀ ਹੋ ਗਿਆ ਮੈਂ। ਹੁਣ ਪੰਜ ਹੱਥ ਵਾਲੇ ਅੱਜ ਛੇਵਾਂ ਹੋ ਗਿਆ ਮੇਰਾ।
ਹਾਂਜੀ।
ਅੱਗੇ ਮੈਂ ਪੰਜ ਛੇ ਅੱਗੇ ਅੱਗੇ ਕਰਾ ਗਿਆ ਸੀ ਮੈਂ।
ਠੀਕ ਹੈ ਜੀ।
ਉਹ ਪੰਜਾਂ ਛੇਆਂ ਦਿਨਾਂ ਦੇ ਵਿੱਚ ਮੈਂ ਉਹ ਫੇਰ ਠੀਕ ਹੋ ਗਿਆ ਸੀ।
ਹੂੰ।
ਮਾੜਾ ਜਿਹਾ ਚੱਕਰ ਆ ਕੇ ਪਿੱਛੇ ਡਿੱਗ ਪੈਂਦਾ ਸੀ ਮੈਂ, ਮੇਰੇ ਤੋਂ ਕੋਈ ਚੱਕਦਾ ਨਹੀਂ ਸੀ ਮੈਨੂੰ ਕੋਈ ਜੀ।
ਓਏ ਹੋਏ, ਹੂੰ। ਅੱਛਾ ਜੀ।
ਕੋਈ ਕੋਲ ਦੀ ਲੰਘੀ ਜਾਂਦਾ ਸੀ ਬੰਦਾ, ਕੋਈ ਹੁਣ ਲੱਤਾਂ 'ਤੇ ਭਾਰ ਨਾ ਆਵੇ, ਉਲਟੀਆਂ ਆਉਣ, ਬਹੁਤ ਬੁਰਾ ਹਾਲ ਹੁੰਦਾ ਸੀ ਮੇਰਾ।
ਹੂੰ।
ਇਹ ਮੈਨੂੰ ਕਹਿੰਦੇ ਕੁਛ ਕੋਈ ਜਨਾਨੀ ਇੱਥੋਂ ਕਰਾ ਕੇ ਗਈ ਹੱਥ ਵਾਲਾ, ਉਹਨੇ ਮੈਨੂੰ ਦੱਸਿਆ ਜੀ ਵੀ ਤੁਸੀਂ ਉੱਥੇ ਕਰਾ ਕੇ ਆਓ ਜਾ ਕੇ, ਵੀ ਤੂੰ ਉੱਥੋਂ ਠੀਕ ਹੋਊਗਾ।
ਹੂੰ।
ਵੀ ਮੈਂ ਦਵਾਈਆਂ ਦਾ ਖਹਿੜਾ ਛੱਡਤਾ, ਮੈਨੂੰ ਦਵਾਈ ਕੰਮ ਹੀ ਨਹੀਂ ਸੀ ਕਰਦੀ।
ਅੱਛਾ, ਮੈਨੇ ਕਿ ਦਵਾਈਆਂ ਵੀ ਪਹਿਲਾਂ ਖਾ ਕੇ ਦੇਖੀਆਂ ਨੇ, ਹਨਾ ਵੀ?
ਮੈਂ ਖਾ ਕੇ ਦੇਖੀਆਂ ਨੇ, ਖਾ ਕੇ ਵੀ ਐਕਸਰੇ ਵੀ ਐਕਸਰਾ ਸਕੈਨ ਵੀ ਕਰਾਈ ਸੀ ਮੈਂ, ਉਹ ਵੀ ਨਹੀਂ ਮੈਨੂੰ ਫਿੱਟ ਆਈ।
ਹਾਂ। ਹੂੰ।
ਉਹ 'ਚ ਕੁਛ ਵੀ ਨਹੀਂ ਆਇਆ, ਜਮਾਂ ਹੀ ਨਹੀਂ ਆਈ।
ਅੱਛਾ ਜੀ। ਹੂੰ।
ਇਹ ਰੋਲਮੀ ਜਮਾਂ ਹੀ ਨਹੀਂ ਆਉਂਦੀ ਚੀਜ਼ ਇਹ।
ਹੂੰ। ਫਿਰ ਫਿਰ ਉਸ ਤੋਂ ਬਾਅਦ ਜਦੋਂ ਇੱਥੇ ਆਏ ਹੋ, ਫਿਰ ਇੱਥੇ ਜਾਣਾ ਫਰਕ ਪੈਣਾ ਸ਼ੁਰੂ ਹੋਇਆ, ਹਨਾ?
ਮੈਂ ਦੱਸਿਆ ਕਿਸੇ ਨੇ ਵੀ ਇੱਥੇ ਤੀਜੇ ਹੱਥ ਵਾਲੇ ਨਾਲ ਮੈਨੂੰ ਫਰਕ ਪੈ ਗਿਆ ਮੈਨੂੰ।
ਹੂੰ।
ਤਿੰਨ ਹੱਥ ਵਾਲੇ ਕਰਾ ਲਏ, ਤੀਜੇ ਨਾਲ ਫੇਰ ਫਰਕ ਪੈ ਗਿਆ, ਉਦੋਂ ਫੇਰ ਫਰਕ ਪੈ ਗਿਆ, ਫਰਕ ਪੈਂਦਾ ਹੀ ਗਿਆ ਜੀ ਫਿਰ ਮੈਨੂੰ।
ਅੱਛਾ ਜੀ।
ਜਮਾਂ ਹੀ ਹੁਣ ਠੀਕ ਆ ਮੈਂ।
ਹੁਣ ਠੀਕ ਆ?
ਹਾਂ, ਜਮਾਂ ਹੀ। ਮੈਂ ਸਾਈਕਲ 'ਤੇ ਆਉਣਾ ਮੈਂ, ਸਾਈਕਲ 'ਤੇ ਜਾਣਾ ਮੈਂ।
ਹੂੰ। ਆਉਂਦੇ ਕਿੱਥੋਂ ਜੀ?
ਅਸੀਂ ਇੱਥੇ ਅਹਿਮਦਗੜ੍ਹੋਂ ਆਉਂਦੇ ਹਾਂ।
ਅੱਛਾ, ਮੰਡੀ ਅਹਿਮਦਗੜ੍ਹ।
ਪਿੰਡ ਆ ਮੇਰਾ ਜੱਲ।
ਹੂੰ।
ਮੈਂ ਰਹਿਣਾ ਇੱਥੇ ਕਿਰਾਏ 'ਤੇ ਆ ਮੈਂ।
ਠੀਕ ਹੈ ਜੀ।
ਇੱਥੇ ਮੈਂ ਕਿਰਾਇਆ ਦਿੰਦਾ।
ਹੂੰ, ਠੀਕ ਹੈ।
ਗਾਂਧੀ ਚੌਂਕ ਮੈਂ ਡਿਊਟੀ ਕਰਦਾ
ਹੂੰ, ਠੀਕ।
ਦੁਕਾਨਾਂ ਦੀ।
ਹੂੰ। ਹੁਣ ਮਤਲਬ ਪੂਰਾ ਫਰਕ ਆ, ਕੋਈ ਦਿੱਕਤ ਨਹੀਂ, ਪਰੇਸ਼ਾਨੀ?
ਹਾਂ, ਕੋਈ ਦਿੱਕਤ ਨਹੀਂ ਮੈਨੂੰ ਜਮਾਂ ਹੀ ਹੈਗੀ।
ਹੂੰ, ਠੀਕ ਹੈ।
ਹੁਣ ਮੈਂ ਪੂਰਾ ਨੋਰਮਲ ਆ।